ਹਾਂਜੀ guys, welcome back to my new vlog. I hope ਤੁਸੀਂ ਸਾਰੇ ਘੈਂਟ ਹੋਵੋਗੇ ਤੇ ਆਪਾਂ ਘੈਂਟ ਆ। ਤੇ ਅੱਜ ਆਪਾਂ ਰੈਡੀ ਸ਼ੈਡੀ ਹੋ ਕੇ ਵੱਡੇ ਡੈਡੀ ਨਾਲ ਜਾ ਰਹੇ ਆ ਚਨਾਥਲ। ਤੇ ਤੁਸੀਂ ਕਹਿੰਦੇ ਹੋਵੋਗੇ ਕਦੇ ਪਟਿਆਲੇ ਕਦੇ ਚਨਾਥਲ, ਕੰਮ ਸਾਨੂੰ ਪੈਂਦਾ ਹੀ ਰਹਿੰਦਾ। ਤੇ ਆਪਾਂ ਤੁਹਾਨੂੰ ਦੱਸ ਹੀ ਦਈਏ, ਜਿਵੇਂ ਆਪਣਾ ਹੈਗਾ ਹੋਸਪਿਟਲ ਤੇ ਉੱਧਰ ਜਿਹੜੇ ਬੱਚੇ ਬੁੱਚੇ ਹੁੰਦੇ ਹੁੰਦੇ ਨੇ ਤੇ ਉਹਨਾਂ ਦੇ ਜਿਹੜੀ ਸਰਟੀਫਿਕੇਟ ਹੁੰਦੇ ਨੇ, ਹਾਂ ਜੀ, ਸਰਟੀਫਿਕੇਟ ਹੁੰਦੇ ਨੇ ਜਿਹੜੇ, ਉਹ ਚਨਾਥਲ ਜਮ੍ਹਾਂ ਕਰਾ ਕੇ ਆਉਣੇ ਪੈਂਦੇ ਨੇ ਮਹੀਨੇ ਬਾਅਦ। ਤੇ ਲੋ ਜੀ, ਹੁਣ ਆਪਾਂ ਫਿਰ ਚੱਲਦੇ ਆਂ, ਪਾ ਦਈਏ ਚਾਲੇ। ਵਲੋਗ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜਰੂਰ ਦੇਖੋ, ਵਧੀਆ ਲੱਗੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ। ਤੇ ਆਓ ਫਿਰ ਚੱਲਦੇ ਆਂ। ਤੇ ਅੱਜ ਦਾ ਮੌਸਮ ਵੀ ਪੂਰਾ ਇੱਕ ਨੰਬਰ ਹੋਇਆ ਹੋਇਆ ਏ। ਤੇ ਅੱਜ ਮਾੜੀ ਪਹਿਲਾਂ ਸਵੇਰੇ ਧੁੱਪ ਨਿਕਲੀ ਸੀ ਤੇ ਫਿਰ ਉਵੇਂ ਦਾ ਹੀ ਹੋ ਗਿਆ ਮੌਸਮ ਤੇ ਠੰਡ ਕਰ ਦਿੱਤੀ ਆ ਰੱਬ ਨੇ। ਤੇ ਆਓ ਫਿਰ ਚੱਲਦੇ ਆਂ, ਮਿਲਦੇ ਆਂ ਤੁਹਾਨੂੰ ਅੱਗੇ ਜਾ ਕੇ। ਇੱਧਰ ਆਪਣੇ ਪਿੰਡ ਦਾ ਜਿਹੜਾ ਟੋਭਾ ਉਹ ਵੀ ਬਾਹਰ ਆ ਗਿਆ ਤੇ ਤੁਹਾਨੂੰ ਦਿਖਾਇਆ ਏ ਆਪਾਂ ਪਿਛਲੇ ਵਲੋਗ 'ਚ, ਜਿਵੇਂ ਤੁਸੀਂ ਦੇਖਿਆ, ਉਹ ਆਪਾਂ ਮਾੜੀ ਤੇ ਗਏ ਸੀ। ਤੇ ਹਾਂਜੀ ਵੱਡੇ ਡੈਡੀ, ਕਿਵੇਂ ਹੋ ਫਿਰ?
ਵਧੀਆ ਵਧੀਆ।
ਹਾਂ ਠੀਕ ਹੈ ਜੀ।
ਵਧੀਆ।
ਅੱਜ ਫਿਰ ਚਨਾਥਲ ਚੱਲਿਆ ਹੈ। ਤੁਹਾਨੂੰ ਆਪਾਂ ਉਹ ਵਾਲੀ ਜਿਹੜੀ ਨਹਿਰ ਆ ਉਹ ਦਿਖਾਵਾਂਗੇ ਆਪਾਂ। ਸਤਨਾਮ ਸ਼੍ਰੀ ਵਾਹਿਗੁਰੂ। ਹਾਂ ਡੈਡੀ, ਚਨਾਥਲ ਵਾਲੀ ਐਨ ਜਿਹੜੀ ਵਧੀਆ ਨਹਿਰ ਆ, ਦੇਖਦੇ ਆ ਕਿੰਨੀ ਕੁ ਭਰੀ ਹੋਈ ਆ ਤੇ ਕਿੰਨੀ ਕੁ ਨਹੀਂ।
ਹਾਂ। ਪਿੰਡ ਦਾ।
ਲਓ ਜੀ, ਆ ਵੀ ਟੋਭਾ ਐਨ ਕਿਨਾਰੀ ਤੇ ਆਇਆ ਹੋਇਆ ਏ।
ਟੋਭੇ ਬਣਾਤੇ ਉਹ ਦੇਖ।
ਹੈਂ?
ਉਹ ਖੇਤ ਵੀ ਟੋਭੇ ਬਣਾਤੇ ਉਹ ਦੇਖ।
ਚੈੱਕ ਕਰ ਲਓ, ਜਿਹੜੇ ਖੇਤ ਨੇ ਉਹ ਵੀ ਟੋਭੇ ਬਣਾ ਦਿੱਤੇ ਨੇ। ਲਓ ਜੀ ਮਿੱਤਰੋ, ਇੱਧਰ ਤੁਸੀਂ ਦੇਖ ਸਕਦੇ ਹੋ। ਲਓ ਜੀ ਮਿੱਤਰੋ, ਇੱਧਰ ਆਪਾਂ ਪੁਲ ਚੜ੍ਹਾ ਲਿਆ ਤੇ ਬਹੁਤ ਹੀ ਜਿਹੜਾ ਵਿਊ ਇੰਨਾ ਵਧੀਆ ਲੱਗਦਾ ਤੇ ਠੰਡੀ ਹਵਾ। ਹੈਂ? ਬਹੁਤ ਹੀ ਖੜਕਾ, ਪ੍ਰਦੂਸ਼ਣ ਵੀ ਬਹੁਤ ਹੋ ਚੁੱਕਿਆ ਹੈ ਕਿ ਨਹੀਂ ਜੀ? ਇੱਧਰ ਸਰਹਿੰਦ ਵਾਲੀ ਨਹਿਰ ਵੀ ਆਉਣੇ ਵਾਲੀ ਆ। ਆਹ ਦੇਖੋ ਜੀ, ਟਰੱਕ ਡੁੱਬੇ ਪਏ ਨੇ, ਟਰਾਲੇ ਟਰੂਲੇ, ਘੋੜੇ ਘੂੜੇ ਡੁੱਬੇ ਪਏ ਨੇ ਸਭ। ਲਓ ਜੀ, ਇੱਧਰ ਯਾਰ ਹਲਕੀ ਹਲਕੀ ਜਿਹੜੀ ਮੀਂਹ ਦੀਆਂ ਕਣੀਆਂ ਸਟਾਰਟ ਹੋ ਚੁੱਕੀਆਂ ਨੇ ਤੇ ਜੇ ਮੀਂਹ ਆ ਗਿਆ ਤਾਂ ਕੰਮ ਖਰਾਬ ਹੋ ਜਾਣਾ ਏ। ਤੇ ਚਲੋ ਹੁਣ ਦੇਖਦੇ ਆ। ਇੱਧਰ ਆਪਾਂ ਚਨਾਥਲ ਵਾਲੇ ਰੋਡ ਤੇ ਚੜ੍ਹ ਚੁੱਕੇ ਆ ਤੇ ਹੁਣ ਇੱਕ ਨਹਿਰ ਹੋਰ ਆ ਗਈ ਤੇ ਆਪਾਂ ਦਿਖਾਉਂਦੇ ਆ। ਸਰਹਿੰਦ ਵਾਲੀ ਤੇ ਭੀੜ ਬਹੁਤ ਸੀ ਤੇ ਇੰਨੀ ਕੋਈ ਖਾਸ ਭਰੀ ਨਹੀਂ ਹੋਈ ਹੈਗੀ। ਤੇ ਆਹ ਦੇਖਦੇ ਆ ਆਪਾਂ।
ਇੱਧਰ ਸਾਹਮਣੇ ਦੇਖ ਸਕਦੇ ਹੋ। ਚੱਲ ਮਾੜਾ ਜਿਹਾ ਖਿੱਚ ਕੇ ਲਖਣ, ਪਹੁੰਚਣਾ ਵੀ ਆ ਫਿਰ।
ਕਿੱਥੇ ਬੈਠੇ ਨੇ?
ਹੈ ਨਹੀਂ। ਹਾਂ, ਇਹ ਵੀ ਕੋਈ ਬਾਤ ਨਹੀਂ। ਪਾਣੀ ਦਾ ਚੱਲ ਓਵਰਫਲੋ ਜਿਹਾ ਵਧਿਆ ਹੋਇਆ, ਮਾੜਾ ਤੇਜ਼ ਚੱਲਦਾ ਹਨਾ ਜਿਹੜੀ।
ਹਾਂ।
ਲੋਕ ਅਫਵਾਹਾਂ ਵੀ ਬਹੁਤ ਉਡਾ ਦਿੰਦੇ ਨੇ। ਜਿੱਥੇ ਹੜ੍ਹ ਆਏ ਨੇ, ਚਲੋ ਉੱਥੇ ਤਾਂ ਚਲੋ ਹੁਣ ਪਤਾ ਹੀ ਆ ਵੀ ਆਏ ਨੇ, ਤੇ ਕਈ ਕਹੀ ਜਾਣਗੇ ਵੀ ਲੋ ਜੀ ਇੱਧਰ ਵੀ ਆਹ ਨਹਿਰ ਭਰ ਗਈ, ਆਹ ਨਹਿਰ ਭਰ ਗਈ। ਹੁਣ ਤੁਹਾਡੇ ਸਾਹਮਣੇ ਹੀ ਤੁਹਾਨੂੰ ਆਪਾਂ ਦਿਖਾ ਦਿੱਤਾ ਹੋਇਆ, ਕੁਛ ਨਹੀਂ ਹੈਗਾ ਇੰਨਾ। ਤੇ ਆਪਾਂ ਮੁੜਦੇ ਹੋਏ ਤੁਹਾਨੂੰ ਸਰਹਿੰਦ ਵਾਲੀ ਨਹਿਰ ਵੀ ਦਿਖਾ ਦਾਂਗੇ। ਹੁਣ ਆਪਾਂ ਉੱਥੋਂ ਲੰਘੇ ਆਏ ਤੇ ਉਹ ਵੀ ਕੋਈ ਜ਼ਿਆਦਾ ਨਹੀਂ ਹਨਾ।
ਹਾਂ।
ਹੋਰ ਕੀ। ਲੋ ਜੀ ਮਿੱਤਰੋ, ਇੱਕ ਨਹਿਰ ਹੋਰ ਆ ਚੁੱਕੀ ਆ। ਘੜੀ ਕੁ ਬਾਅਦ ਨਹਿਰਾਂ ਆ ਜਾਂਦੀਆਂ ਨੇ। ਆਹ ਤਾਂ ਬਹੁਤ ਉੱਚੀ ਆ। ਆਹ ਵੀ ਦੇਖ ਸਕਦੇ ਹੋ ਤੁਸੀਂ। ਤੇ ਉਧਰਲਾ ਕੋਨਾ ਦੇਖ ਲਓ, ਇੱਧਰਲਾ ਵੀ ਦੇਖ ਲਓ ਬਈ, ਜਾ ਕੇ ਨਹਿਰ ਚੱਲਦੀ ਆ। ਸ਼ਿਵਲਿੰਗ ਦੇਖ ਲਓ। ਅੰਬਰਾਂ ਦੇ ਵਿੱਚ ਅਟਾਰੀ, ਯਾਰ ਤੇਰੇ ਨੇ ਲਾ ਲਈ। ਬਈ ਇੰਨਾ ਕੁ ਜ਼ਿਆਦਾ ਸੋਹਣਾ ਲੱਗਦਾ ਨਾ, ਫੋਨ ਭਰ ਜੂਗਾ ਵੀਡੀਓ ਨਾਲ, ਪਰ ਇੰਨਾ ਸੋਹਣਾ ਜਿਹੜਾ ਵਿਊ ਆ ਉਹ ਨਹੀਂ ਮੁੱਕਣਾ ਹੈਗਾ। ਆਏ ਹਾਏ, ਕਿਆ ਨਜ਼ਾਰਾ ਆ ਰਿਹਾ ਏ, ਪੂਰਾ ਹੀ ਜ਼ਿਆਦਾ। ਇੱਧਰ ਤੁਸੀਂ ਆਪ ਚੈੱਕ ਹੀ ਕਰ ਲਓ। ਆਹ ਜਿਹੜੀ ਚੀਜ਼ ਆ ਨਾ, ਇਹ ਤਾਂ ਪੰਜਾਬ 'ਚ ਆ। ਘਣੇ ਘਣੇ ਦਰਖਤ, ਰੋਡ। ਡੈਡੀ, ਇੱਕ ਵਾਰ ਜ਼ਿਆਦਾ ਆਪਾਂ ਜਦ ਚਨਾਸਲ ਗਏ ਸੀਗੇ, ਧੂਤੂ ਨਾਮ ਦਾ ਬੰਦਾ ਮਿਲਿਆ ਸੀ, ਹਨਾ? ਹੁਣ ਅਸੀਂ ਪੁੱਛਿਆ ਰਾਹ, ਧੂ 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 ਕਰੀ ਜਾਵੇ ਕੁਛ, ਸਾਨੂੰ ਸਮਝ ਨਹੀਂ ਆਈ। ਫਿਰ ਅਸੀਂ ਚੱਲ ਪਏ, ਫਿਰ ਅਸੀਂ ਪੁੱਛਿਆ ਇੱਕ ਹੋਰ ਬੰਦੇ ਆ, ਕਹੀ ਜਾਵੇ ਧੂ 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 ਧੂ। ਅਸੀਂ ਕਿਹਾ ਧੂ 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 ਨਹੀਂ ਬਈ, ਚਨਾਸਲ ਜਾਣਾ, ਧੂ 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 ਧੂ। ਹਾਂ, ਇਹੋ ਬਲੌਗ ਪਿਆ ਆਪਣਾ ਬਣਾਇਆ ਹੋਇਆ, ਦੇਖ ਲਓ ਜਾ ਕੇ। ਫਾਈਨਲੀ ਗਾਇਸ, ਆਪਾਂ ਜਿਹੜਾ ਇਹ ਸਫ਼ਰ ਕਰਕੇ ਚਨਾਸਲ ਪਹੁੰਚ ਚੁੱਕੇ ਆ। ਤੇ ਚਨਾਸਲ ਦੀ ਜਿਹੜੀ ਸਭ ਤੋਂ ਬੜੀ ਨਹਿਰ ਆ, ਉਹ ਦੇਖਣ ਲਈ ਰੈਡੀ ਹੋ ਜਾਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਫਟਾਫਟ ਪਹਿਲਾਂ। ਕਿੰਨਾ ਟਾਈਮ ਰਹਿ ਗਿਆ? ਆ ਗਈ। ਤੇ ਉਹ ਦੇਖੋ ਜੀ, ਜਿਹੜੇ ਉਹ ਤੁਹਾਨੂੰ ਆਹ ਦੀਂਹਦੇ ਆ ਨਾ ਦਰਖਤ ਖਾਸੇ ਲੱਗੇ ਹੋਏ ਆ, ਇੱਥੇ ਹੀ ਆ ਨਹਿਰ। ਤੇ ਆਓ ਜੀ ਫਿਰ ਹੁਣ ਚੱਲਦੇ ਆ ਆਪਾਂ ਤੇ ਫਾਰਮ ਜਮ੍ਹਾਂ ਕਰਾਈਏ ਤੇ ਫਿਰ ਪੁੱਛਦੇ ਆਪਾਂ ਵੱਡੇ ਡੈਡੀ ਨੂੰ ਆਪਾਂ ਨੂੰ ਕੀ ਖਿਲਾਊ ਅੱਜ। ਆਈ ਲਖਨ ਜੀ, ਕੀ ਖਿਲਾਉਂਗੇ ਜੀ?
ਅੱਜ ਜੁੱਤੀਆਂ।
ਭਾਈ ਉਦਣ ਵੀ ਤੁਸੀਂ ਕੁਛ ਨਹੀਂ ਖਿਲਾਇਆ ਜੀ, ਜਿੱਦਣ ਆਪਾਂ ਉੱਥੇ ਗਏ ਸੀਗੇ ਪਟਿਆਲੇ।
ਪਟਿਆਲੇ ਤੈਨੂੰ ਇੰਨਾ ਕੁ ਖਵਾਤਾ।
ਭਰਾਵਾ ਕੀ ਖਿਲਾਇਆ?
ਹੈਂ?
ਅੱਜ ਭੇਤ ਖੁੱਲਣਗੇ ਇਸ ਵਲੋਗ ਦੇ ਵਿੱਚ। ਬਾਈ ਕੁਛ ਨਹੀਂ ਖਿਲਾਇਆ ਹੈਗਾ ਅੱਜ, ਬਾਈ ਖਿਲਾ ਦਿਓ ਜੀ।
ਛੋਲੇ ਕੁਲਚੇ ਤੇ ਨਾਲ ਕੜਾਹ ਤੇ ਨਾਲ ਤੈਨੂੰ
ਹਾਂ, ਉਹਦਾ ਲੰਗਰ ਚੱਲਦਾ ਸੀ,
ਨਾਲ ਤੈਨੂੰ ਚਾਹ ਪਿਲਾਈ, ਬਿਸਕੁਟ ਖਿਲਾਏ,
ਉਹਦਾ ਲੰਗਰ ਚੱਲਦਾ ਸੀ। ਫਿਰ ਉਹ ਆਪਾਂ ਉੱਧਰ ਤੇਰੇ ਫੁੱਫੜ ਕੇ ਘਰੇ ਖਾਧਾ ਤੇ ਜਿਹੜੀ ਹੈ।
ਨਮਕੀਨ ਖਵਾਇਆ, ਨਮਕੀਨ ਖਵਾਇਆ ਤੈਨੂੰ।
ਚੱਲ ਅੱਜ ਫਿਰ ਖਿਲਾ ਦੀ ਕੁਛ।
ਚੱਲ ਠੀਕ ਆ।
ਹਾਂ, ਤੇ ਲੋ ਜੀ, ਹੁਣ ਦੇਖਣ ਲਈ ਤਿਆਰ ਹੋ ਜਾਓ, ਬਸ ਨੇੜੇ ਆਉਣੇ ਵਾਲੇ ਆ ਆਪਾਂ। ਲਓ ਜੀ, ਆ ਜਾਓ ਜੀ। ਹੁਣ ਕਹਿੰਦੇ ਜਮਾਂ ਹੀ ਆਪਾਂ ਨੇੜੇ ਆ ਚੁੱਕੇ ਆ ਇਸ ਨਹਿਰ ਦੇ। ਤੇ ਜਿਹੜੀ ਮੈਨੂੰ ਲੱਗਦਾ ਇਹ ਪੂਰੀ ਚੱਲਦੀ ਹੋਊਗੀ। ਉਹ ਬਾਈ ਸਾਹਿਬ ਹੈ।
ਉਹ ਉੱਥੋਂ ਦਿਖਾਈ।
ਹਾਂ,
ਉਹ ਪਾਣੀ ਬਹੁਤ ਗੰਦਾ ਹੋ ਗਿਆ।
ਉਦੋਂ ਸਾਫ਼ ਪਿਆ ਸੀ ਪਾਣੀ।
ਹਾਂ, ਉਹ ਸਾਫ ਸਾਫ ਪਾਣੀ ਵਧੀਆ ਲੱਗਦਾ ਉਹ।
ਹਾਂ, ਓਹੋ ਹਾਂ, ਚੱਲ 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 ਚੱਲ। ਭਰਾਵਾ ਇੱਥੇ ਵੀ ਨਾ ਚੱਲ ਜੀ, ਇੱਥੇ ਕੁਛ ਲੱਭਣਾ ਵੀ ਨਹੀਂ। ਹਾਂ, ਬਹੁਤ ਬਾਈ, ਬਹੁਤ ਹੀ ਜਾੜੀ ਜ਼ਿਆਦਾ ਨਹਿਰ ਚੱਲਦੀ ਆ। ਤੇ ਇੱਕ ਉਹ ਖੜਾ ਬਾਈ ਰਾਵਣ ਇੱਥੇ।
ਜਨਾਬ
ਬਹੁਤ ਹੀ ਕਹਿੰਦੇ ਭਾਰਾ ਜਿਹੜਾ ਦੁਸਹਿਰਾ ਲੱਗਦਾ ਹੁੰਦਾ ਏ, ਰਾਵਣ ਦੀ ਇੱਥੇ ਪੂਜਾ ਕਰਦੇ ਨੇ, ਇੱਥੇ ਫੂਕਦੇ ਨਹੀਂ, ਪੱਕਾ ਰਾਵਣ ਬਣਾਇਆ ਹੋਇਆ ਏ। ਤੇ ਬਸ ਹੁਣ ਆਪਾਂ ਜਿਹੜਾ ਦਫ਼ਤਰ ਵਿੱਚ ਪਹੁੰਚਣੇ ਵਾਲੇ ਆ।
ਨਹੀਂ
ਕਿੱਧਰ?
ਇੱਧਰ ਕਰਨੇ ਤੇ ਗੱਲ ਸਰਪੰਚ ਨਹੀਂ ਹੋਣੇ।
ਜੀ ਮਿੱਤਰੋ, ਆਪਾਂ ਆ ਚੁੱਕੇ ਹਾਂ ਜਿੱਥੇ ਆਪਾਂ ਮੇਨ ਕੰਮ ਕਰਨ ਆਏ ਸੀਗੇ। ਇਹ ਬਹੁਤ ਹੀ ਜ਼ਿਆਦਾ ਇੱਥੇ ਪੌੜੀਆਂ ਨੇ। ਲੈ ਵੀ ਵੱਡੇ ਡੈਡੀ ਕਰਾਇਆ ਉੱਥੇ ਫਾਰਮ ਵਿੱਚ ਜਮਾ।
ਇੱਥੇ ਬਹਿ ਜਾ ਫਿਰ।
ਬਾਏ ਹਾਂ ਤੂੰ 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 ਇੱਥੇ ਤੁਹਾਨੂੰ ਆਪਾਂ ਦਿਖਾ ਦਈਏ। ਲਓ ਜੀ, ਹੈਗੀ ਆ ਪਾਰਕ ਪੂਰਕ ਜੀ। ਹੁਣ ਗੇੜੀ ਕਢਾਈ ਜਾਂਦੇ ਨੇ ਅੱਜ ਤਾਂ। ਇਹ 2 ਮਿੰਟ ਦਾ ਕੰਮ ਹੁੰਦਾ ਸਾਰਾ। ਇਹ ਨਹੀਂ ਵੱਡੇ ਡੈਡੀ? ਆਹੋ, ਉੱਥੇ ਹੀ ਆ ਜਾ ਕਰਾਂਗੇ ਹੁਣ ਤਾਂ। ਆਹ ਕਹਿੰਦੇ ਆਹ ਇਹ ਜਿਹੜੀ ਇਹਦੇ 'ਚ ਜਾਣਾ ਹੁਣ ਆਪਾਂ।
ਇਹ ਬਿਲਡਿੰਗ ਨਵੀਂ ਬਣੀ ਆ।
ਬਿਲਡਿੰਗ, ਇਹ ਬਿਲਡਿੰਗ ਕਿਹੜੇ ਪਾਸਿਓਂ ਆ?
ਬਿਲਡਿੰਗ ਇਹਨਾਂ ਪਾਸੇ ਬਣੀ ਆ ਇਹ।
ਲਓ ਜੀ, ਉੱਧਰ ਵੱਡਾ ਡੈਡੀ ਵਗ ਗਿਆ ਅੰਦਰ ਫਾਰਮ ਜਮ੍ਹਾਂ ਕਰਾਉਣ, ਆਪਾਂ ਇੱਧਰ ਬੈਠ ਗਏ ਨਵੀਆਂ ਕੁਰਸੀਆਂ ਤੇ ਇਹਨਾਂ ਦੀਆਂ ਤੇ ਪਟਾਕੇ ਵਜਾ ਲਈਏ, ਟਾਈਮ ਪਾਸ ਕਰ ਲਈਏ। ਹੋਰ ਕੀ ਯਾਰ, ਵੱਡਾ ਡੈਡੀ ਤਾਂ ਭੁੱਖਾ ਮਾਰਦਾ ਅੱਜ। ਚਲੋ ਕੋਈ ਨਹੀਂ। ਤੇ ਹੁਣ ਤੁਹਾਨੂੰ ਆਪਾਂ ਨਹਿਰ ਚੰਗੀ ਤਰ੍ਹਾਂ ਦਿਖਾਵਾਂਗੇ ਕੋਲ ਖੜ ਕੇ ਉਹਦੇ ਨਹਿਰ ਦੇ। ਵੱਡਾ ਡੈਡੀ ਆ ਗਿਆ, ਚੱਲੀਏ।
ਉਹ
ਇੰਨਾ ਕੰਮ ਸੀਗਾ।
ਬੈਠਾ ਬਹਿ ਜਾ, ਬੈਠਾ ਬਹਿ ਜਾ, ਮੈਂ ਚੱਲ।
ਹੈਂ, ਬਸ ਚੱਲਦੇ ਹਾਂ। ਆਪਾਂ ਜਿਹੜਾ ਕੰਮ ਕਰਨਾ ਸੀਗਾ ਉਹ ਕਰ ਦਿੱਤਾ, 5 ਮਿੰਟ ਦਾ ਵੀ ਨਹੀਂ ਸੀ ਕੰਮ ਸਾਰਾ।
ਚੱਕ ਭਾਗਵਾਨ ਨੇ
ਪੀਜ਼ਾ ਹੱਟ।
ਇਹ ਲਓ ਜੀ,
ਹੁਣ ਆਪਾਂ ਤੁਹਾਨੂੰ ਉੱਥੇ ਜਿਹੜੀ ਨਹਿਰ ਆ ਫੇਰ ਦਿਖਾਉਂਦੇ ਆ ਆਪਾਂ ਕੋਲ ਖੜ ਕੇ,
ਖੋਲ ਕੇ ਦਿਖਾ।
ਹਨਾ। ਚਲੋ ਬਈ, ਕੁੱਤੇ ਦੇਖ ਲਓ ਤੁਸੀਂ, ਮਾੜਾ ਇੱਧਰ ਨੂੰ ਹੀ ਰੱਖੀ ਆ, ਇਹ ਜਿਹਾ ਲੱਤ ਫੜ ਲੈਂਦਾ ਹੁੰਦਾ। ਹੋਰ ਕੀ। ਇੱਧਰ ਚੈੱਕ ਕਰ ਲਓ ਬਾਈ, ਕਿੰਨੀ ਜੋਰਾਂ ਸ਼ੋਰਾਂ ਤੇ ਜਿਹੜੀ ਨਹਿਰ ਚੱਲਦੀ ਆ। ਪਿਛਲੇ ਵਲੋਗ 'ਚ ਆਪਾਂ ਦਿਖਾਇਆ ਸੀਗਾ ਤੇ ਪੂਰੀ ਸਾਫ਼ ਪਈ ਸੀਗੀ, ਤੇ ਹੁਣ ਇੱਧਰ ਦੇਖ ਸਕਦੇ ਹੋ ਤੁਸੀਂ ਪੂਰਾ ਪਾਣੀ ਜੋਰਾਂ ਸ਼ੋਰਾਂ ਤੇ ਜਿਹੜਾ ਚੱਲ ਰਿਹਾ। ਤੇ ਇੱਥੇ ਤਾਂ ਪੂਰਾ ਡਰ ਲੱਗਦਾ, ਬਹੁਤ ਡੂੰਘੀ ਹੋਊਗੀ ਤੇ ਬੜੀ ਵੀ ਬਹੁਤ ਆ। ਤੇ ਆਓ ਹੁਣ ਚੱਲਦੇ ਆਂ ਫਿਰ। ਚੱਲੀ
ਜਾ ਜਾ ਕੇ ਜਾਇਆ ਉਹਦੇ ਵਿੱਚ
ਮੈਂ, ਕਿੰਨੀ ਕੁ ਡੂੰਘੀ ਹੋਊਗੀ? ਉਹ ਬਸ ਉਹ ਭਰਾਵਾ,
ਜਾਇਆ ਜਾ ਕੇ ਹੁਣ। ਹੈਂ,
ਉਹ ਬਸ ਉਹ ਵੀਰ ਵੀਰ, ਬਸ ਉਹ ਵੀਰ।
ਜਾ ਕੇ ਹੁਣ ਜਾ ਵੀ ਆ ਕੋਈ ਗੱਲ ਨਹੀਂ
ਇੱਧਰੋਂ ਤਾਂ ਪੂਰੀ ਭਰੀ ਆ, ਇੱਧਰੋਂ ਹਲੇ ਠੀਕ ਆ ਨਾ। ਅਦਲਾ ਬਦਲੀ ਕਰਨ ਲੱਗਿਆ ਹੁਣ। ਚਲੋ ਲੱਗਿਆ ਮੋਟਰਸਾਈਕਲ, ਮੈਂ ਲਖਣ ਜੀ ਨੂੰ ਬਿਠਾਉਂਦੇ ਆਪਾਂ ਪਿੱਛੇ। ਆਓ ਜੀ, ਲਿਆਓ ਜੀ।
ਨਹੀਂ ਤੇਰਾ ਆਹ ਫੋਨ
ਹਾਂ, ਹੁਣ ਜਿਹੜੀ ਬਹਿ ਜਾ ਹੁਣ ਪਿੱਛੇ।
ਠੀਕ ਆ।
ਦੇਖ ਵਾਲਾ ਬੰਦਾ ਜੀ।
ਪਾ ਲੈਂਦੇ ਆ, ਪਾ ਲੈਂਦੇ ਆ। ਬੈਠ ਤਾਂ ਜਾ, ਰੋਡ ਤਾਂ ਹਾਲੇ ਖਾਲੀ ਹੋਆ। ਚੱਲੀਏ, ਧੱਕਾ ਹੀ ਲਾਉਣਾ ਪੈਣਾ ਪਹਿਲਾਂ।
ਚੱਲ ਜਿੱਥੇ ਬਣਾਉਣਾ ਹੋਏ ਬਣਾ ਕੇ ਬਣਾ ਲਈ। ਤੂੰ ਇਹਨੂੰ ਬੰਦ ਕਰ, ਤੂੰ ਬਣਾਉ ਉਰੇ।
ਲੋ ਜੀ ਬਾਈ, ਆਪਣਾ ਜਿਹੜਾ ਮੋਟਰਸਾਈਕਲ ਆ ਚੱਲ ਪਿਆ ਤੇ ਹੁਣ ਆਪਾਂ ਚਲਾਉਂਦੇ ਆ। ਫਿਰ ਹੁਣ ਮਿਲਦੇ ਆ ਤੁਹਾਨੂੰ ਖਾਣੇ ਪੀਣੇ ਵਾਲੀ ਜਗ੍ਹਾ ਤੇ। ਚਲੋ ਫਿਰ ਬਾਏ, ਮਿਲਦੇ ਆ ਫਿਰ। ਲੋ ਜੀ ਗਾਇਸ, ਆਪਣੀ ਪੁਲ ਕੋਲ ਆ ਕੇ ਜਗ੍ਹਾ ਚੇਂਜ ਹੋ ਚੁੱਕੀ ਆ, ਆਪਾਂ ਪਿੱਛੇ ਬੈਠ ਚੁੱਕੇ ਆ। ਤੇ ਹੁਣ ਤੁਹਾਨੂੰ ਆਪਾਂ ਸਰਹਿੰਦ ਵਾਲੀ ਨਹਿਰ, ਸਰਹਿੰਦ ਵਾਲਾ ਹੋਟਲ ਦਿਖਾਉਂਦੇ ਆ। ਤੇ ਇੱਥੇ ਜਿਹੜੀਆਂ ਪਹਿਲਾਂ ਬੱਸਾਂ ਚੱਲਦੀਆਂ ਹੁੰਦੀਆਂ ਸੀਗੀਆਂ, ਪਾਕਿਸਤਾਨ ਦੇ ਜਿਹੜੇ ਮੁਸਾਫਰ ਸੀਗੇ ਉਹ ਇਸ ਹੋਟਲ ਦੇ ਵਿੱਚ ਰੁਕ ਕੇ ਜਾਂਦੇ ਸੀਗੇ, ਹਨਾ ਡੈਡੀ? ਪਾਕਿਸਤਾਨ ਦੇ ਸੀ। ਤੇ ਆਓ ਫਿਰ ਹੁਣ ਤੁਹਾਨੂੰ ਆਪਾਂ ਦਿਖਾਉਂਦੇ ਆ ਤੇ ਨਹਿਰ ਕਿੰਨੀ ਕੁ ਚੱਲਦੀ ਆ ਹੋਟਲ। ਓ ਬਾ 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 ਬਾ, ਇੱਧਰ ਦੇਖ ਲਓ ਗਾਇਸ।
ਉਤਰ ਕੇ ਦਿਖਾ,
ਉੱਤਰ ਦਾ ਰੋਕਦਾ ਲੈ, ਉਹ ਰੋਕ ਲਾ ਮਾਮਾ ਹੀਰ ਦਿਆ।
ਮੈਂ ਉਤਰ ਕੇ
ਆ ਇੱਧਰ ਤੁਸੀਂ ਦੇਖ ਲਓ, ਆ ਜਿਹੜਾ ਹੋਟਲ ਸੀਗਾ, ਇਹ ਪਹਿਲਾ ਹੋਟਲ ਆ ਜਿਹੜਾ ਕਿਸੇ ਨਹਿਰ ਦੇ ਵਿੱਚ ਆ। ਤੇ ਤੁਸੀਂ ਨਹਿਰ ਜਿਹੜੀ ਦੇਖ ਸਕਦੇ ਹੋ ਕਿੰਨੀ ਕੁ ਚੱਲਦੀ ਆ, ਕਿੰਨੀ ਕੁ ਨਹੀਂ। ਹੈਂ, ਉਹ ਵੀ ਆ, ਇਹ ਵੀ ਹੋਟਲ ਆ, ਇਹ ਤਾਂ ਚੱਲਦਾ ਹੋਣਾ ਨਾ। ਆਓ ਫਿਰ ਹੁਣ ਚੱਲਦੇ ਆ ਆਪਾਂ। ਹੁਣ ਖਿਲਾ ਦੋ ਜੀ ਕੁਛ, ਭੁੱਖ ਲੱਗੀ ਆਈ ਬਾਈ ਜੀ। ਉਰੇ ਤਾਂ ਲੱਤਾਂ ਕੰਬਦੀਆਂ ਹੋਣ
ਉਹ ਪਿੰਡ ਵਾਲਾ ਪਾਣੀ
ਉਹ ਤੇਰੀ ਦੀ। ਹਾਂ,
ਉੱਥੇ ਪਾਣੀ ਆ, ਉਹ ਪਿੰਡ ਵਾਲਾ ਸੂਆ ਜਿਹੜਾ ਜਾਂਦਾ ਆ ਦੇ ਉਹਦੇ।
ਆਪਣੇ ਪਿੰਡ ਨੂੰ।
ਹਾਂ,
ਅੱਛਾ, ਇੱਥੇ ਗੇਰੇ ਦਿੱਤਾ ਸੀ
ਤੈਨੂੰ ਮੈਂ ਦਿਖਾਉਂਦਾ ਦਿਖਾਉਂਦਾ, ਆ ਦੇਖ ਰੋੜੀਆਂ ਤੇ ਉਹ
ਜਿਹੜਾ ਆਪਣੇ ਪਿੰਡ ਨੂੰ ਸੂਆ ਜਾਂਦਾ ਹਨਾ। ਆ ਨਹਿਰ 'ਚ ਨਹਾਉਂਦਾ ਫਿਰਦਾ ਮੈਨੂੰ ਲੱਗਦਾ ਆਹ।
ਹੈ। ਆਹੋ, ਫਿਰ ਉਹ ਉਹੀ ਥੋੜਾ ਦੇ।
ਲਓ ਜੀ, ਚਨਾਥਲ ਤੋਂ ਆਪਾਂ ਆਪਣੇ ਗੋਬਿੰਦਗੜ੍ਹ ਵਿੱਚ ਆ ਗਏ ਆ। ਤੇ ਹੁਣ ਦੇਖਦੇ ਆ ਆਪਾਂ ਕੁਛ ਖਾਣੇ ਪੀਣੇ ਆ। ਟਾਈਮ 12 ਵੱਜ ਕੇ ਜਿਹੜੇ 11 12 ਮਿੰਟ ਹੋ ਚੁੱਕੇ ਨੇ। ਲਓ ਵੀ ਮਿੱਤਰੋ, ਇੱਧਰ ਆਪਾਂ ਨਾਨ ਖਾਣ ਆ ਚੁੱਕੇ ਆ ਤੇ ਵੱਡੇ ਡੈਡੀ ਨੇ ਨਾਨ ਦੀਆਂ ਪਲੇਟਾਂ ਲਵਾ ਲਈਆਂ ਤੇ ਹੁਣ ਫਿਰ ਖਾਂਦੇ ਆ ਆਪਾਂ। ਆ ਜਾਵੇ ਮਾੜਾ ਜਿਹਾ, ਹਜੇ ਤਾਂ ਖਾਲੀ ਹੋ ਆ। ਲਓ ਜੀ, ਆ ਚੁੱਕੇ ਨੇ ਆਪਣੇ ਨਾਨ ਤੇ ਹੁਣ ਖਾਂਦੇ ਆ, ਫਿਰ ਆਪਾਂ ਤੁਹਾਨੂੰ ਮਿਲਦੇ ਆ ਖਾ ਪੀ ਕੇ।
ਉਹ ਵੀ ਮਿੱਤਰੋ ਖਾਣਾ ਪੀਣਾ ਆਪਣਾ ਡਨ ਹੋ ਗਿਆ ਤੇ ਇੱਧਰ ਵੱਡਾ ਡੈਡੀ ਲੈ ਆਇਆ ਕੁਝ ਹੋਰ ਏ। ਤੇ ਆਓ ਫਿਰ ਹੁਣ ਆਪਾਂ ਚੱਲਦੇ ਆਂ ਸਿੱਧਾ ਘਰੇ।
ਚੱਲ ਇਹਦੇ ਵਿੱਚ ਪਾ।
ਉਹ ਭਰਾਵਾ ਵਿੱਚ ਵੀ ਉਹ ਮਾਮਾ ਹੀ ਦਿਆ ਦੋਨੇ ਤਾਂ ਫੜੀ ਫਿਰਦਾ।
ਤੂੰ ਖੜ ਜਾ। ਉਹ ਦੋਨੇ ਕਿੱਥੋਂ ਫੜੇ ਸੀ?
ਚੱਲ ਚੱਲ
ਉਹ ਬਾਹਰ ਨਿਕਲਦੇ ਸੀ ਯਾਰ।
ਲੋ ਜੀ, ਹੁਣ ਚੱਲਦੇ ਆਂ ਆਪਾਂ ਸਿੱਧਾ ਘਰੇ। ਚਲੋ ਫਿਰ।